ਸ਼ੁਰੂ ਹੋ ਗਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਰਾਤ ਮੋਰ ਪ੍ਰੀਤ ਸਿੰਘ ਨਾਂ ਦਾ ਇੱਕ ਵਿਅਕਤੀ ਜਿਹਦਾ ਨਾਂ ਸਾਨੂੰ ਬਾਅਦ ਚ ਪਤਾ ਲੱਗਾ ਉਹ ਗੁਰਦੁਆਰੇ ਸ਼ਹੀਦਾਂ ਤੋਂ ਤਿੰਨ ਸੁਖਨੀ ਸਾਹਿਬ ਦੇ ਗੁਟਕੇ ਲੈ ਕੇ ਤੇ ਗੁਟਕਾ ਸਾਹਿਬ ਦੇ ਅੰਗ ਉਹ ਪਾੜਦਾ ਆ ਰਿਹਾ ਇੱਥੇ ਜ਼ਿਲ੍ਹੇ ਦਰਬਾਰ ਸਾਹਿਬ ਗੁਰੂ ਅਰਜਨ ਦੇਵ ਨਿਵਾਸ ਦੇ ਨਾਲ ਪਰਲੇ ਪਾਸੇ ਬਾਹੀ ਦੇ ਜਿੱਥੇ ਸਾਡੀ ਪੋਸਟ ਤੇ ਆ ਗੱਡੀਆਂ ਆਉਣ ਤੋਂ ਰੋਕਦੇ ਆ ਉਹ ਤੋਂ ਥੋੜਾ ਪਿੱਛੇ ਲੋਕਾਂ ਨੇ ਵੀ ਨੋਟਿਸ ਕੀਤਾ ਤੇ ਸਾਡੇ ਜਿਹੜੇ ਉੱਥੇ ਬੈਠੇ ਸੀ ਸਿਕਿਉਰਿਟੀ ਕਰਮਚਾਰੀ ਉਹਨੇ ਵੀ ਨੋਟਿਸ ਕੀਤਾ ਉਹਨੇ ਫੜ ਕੇ ਫਿਰ ਜੋ ਖਾਲਸੇ ਦੀਆਂ ਪਰੰਪਰਾਵਾਂ ਆ ਪੇ ਸੋਦਾ ਵੀ ਲਾਇਆ ਫਿਰ ਉਦੋਂ ਬਾਅਦ ਫਿਰ ਅੰਦਰ ਲਾਇਆ ਅੰਦਰ ਵੀ ਉਹਦੀ ਪੁੱਛ ਪੜਤਾਲ ਕੀਤੀ ਪੇ ਕਿੱਥੋਂ ਆਇਆ ਕੀ ਹੈ ਕੀ ਨਹੀਂ ਤੇ ਫਿਰ ਪੁਲਿਸ ਦੇ ਵੀ ਹਵਾਲੇ ਕੀਤਾ ਕਈਆਂ ਦੀ ਇਹ ਮਤ ਸੀ ਭਈ ਇਦਾਂ ਦੇ ਜਿਹੜੇ ਹੈਗੇ ਮਨੋਖਾ ਇਹਨਾਂ ਨੂੰ ਪੂਰਾ ਇਹ ਸੌਦਾ ਲਾ ਦਿੱਤਾ ਜਾਵੇ ਪਰ ਅਸੀਂ ਦੇਖਿਆ ਪਿਛਲੇ ਦਿਨੀ ਇਹਨਾਂ ਘਟਨਾਮਾਂ ਦਾ ਵੀ ਕੋਈ ਜੱਟ ਨੇ ਨਿਕਲਿਆ ਹੁਣ ਜਦ ਕੇ ਸਮੁੱਚਾ ਸਿੱਖ ਭਾਈਚਾਰਾ ਕੱਲੂਕਾਰਾ ਦਿਹਾੜਾ ਆਪਣੇ ਅਫਸਰਤਾ ਮਨਾ ਰਿਹਾ ਤੇ ਚੱਪੇ-ਚੱਪੇ ਤੇ ਪੁਲਿਸ ਲੱਗੀ ਆ ਤੇ ਸਾਡੇ ਵੀ ਕਰਮਚਾਰੀ ਜਿਹੜੇ ਉਹ ਵੀ ਸਤਾਰਕ ਆ ਪਰ ਮੈਂ ਸਮਝਦਾ ਇਹਨਾਂ ਦਿਨਾਂ ਦੇ ਵਿੱਚ ਕੋਹਰ ਬਿਆਦਵੀ ਪਵਿੱਤਰ ਗਰਬਾਣੀ ਦੀ ਕਰਨੀ ਇਹ ਬਹੁਤ ਵੱਡੀ ਸਾਜ਼ਿਸ਼ ਆ ਹੁਣ ਇਹ ਸਾਜ਼ਿਸ਼ ਕੀ ਆ ਭਈ ਪੁਲਿਸ ਫੜ ਕੇ ਲੈ ਗਈ ਆਉਣਾ ਕੀ ਆ ਜੋ ਮੈਨੂੰ ਲੱਗਦਾ ਤੇ ਜੋ ਚਰਚਰਾਉਂ ਚੱਲੇ ਜੀ ਇਹ ਜਿਹੜਾ ਮੈਂਟਲੀ ਅਟਾਇਰਡ ਆ ਜਾਂ ਇਹ ਮਾਨਸਿਕ ਪਰੇਸ਼ਾਨੀ ਤੇ ਮੈਂ ਕਹਿੰਦਾ ਜਿੰਨੇ ਕੇਸ ਪੁਰਾਣੇ ਹੋਏ ਆ ਇਹ ਮਾਨਸਿਕ ਪਰੇਸ਼ਾਨੀਆਂ ਵਾਲੀ ਇਹ ਕੰਮ ਕਰਦੇ ਆ ਮਾਨਸਿਕ ਪਰੇਸ਼ਾਨੀ ਵਾਲੇ ਹੋਰ ਕਿਸੇ ਧਾਰਮਿਕ ਗ੍ਰੰਥ ਦਾ ਕਦੇ ਕੋਈ ਚੀਜ਼ ਨਹੀਂ ਚੁੱਕਦਾ ਤੇ ਗੁਰਬਾਣੀ ਦੀ ਪਵਿੱਤਰ ਇਹ ਮੈਂ ਸਮਝਦਾ ਬਹੁਤ ਵੱਡੀ ਛਾਜਿਸ਼ ਆ ਧਿਆਨ ਕਈ ਵਾਰੀ ਡਾਇਵਰਟ ਕਰਾਉਣ ਲਈ ਤੇ ਤਪਸ਼ ਹੋਰ ਤੇਜ਼ ਕਰ ਦਿੱਤੀ ਜਾਵੇ ਤੇ ਮੈਂ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਬਿਆਨ ਦੇ ਕੇ ਨਹੀਂ ਸਰਨਾ ਬੀ ਐਫ ਆਰ ਦਾਜ ਕਰ ਲਈ ਆ ਤੇ ਅਸੀਂ ਬੰਦਾ ਗ੍ਰਿਫਤਾਰ ਕਰ ਲਿਆ ਇਹਦੀ ਛਾਜਿਸ਼ ਦਾ ਗੱਡੋ ਨਾ ਕਿੱਥੇ ਨਿਕਲਦੀ ਆ ਹੁਣ ਤੱਕ ਦੀ ਮੈਂ ਕਹਿ ਸਕਦਾ ਜਿੰਨੀਆਂ ਵੀ ਬਿਆਦਬੀਆਂ ਹੋਈਆਂ ਕਿਸੇ ਦੀ ਤਹਿ ਤੱਕ ਇਹਨੀ ਡੰਗਾਈ ਤੱਕ ਕੋਈ ਕੱਢੀ ਨਹੀਂ ਬੇ ਕਿੱਥੋਂ ਬੰਦਾ ਤੁਰਿਆ ਇਹਦਾ ਕੀ ਪਿਛੇ ਹੈਗਾ ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇਹ ਹੁਣ ਐਫ ਆਰ ਦਰਜ ਕਰਕੇ ਰਸਤਾਰੀ ਨਾ ਪਾਓ ਇਹਦਾ ਪਿਛੋਕੜ ਸਾਰਾ ਪਤਾ ਕਰੋ ਕਿਉਂਕਿ ਇੱਥੋਂ ਦਾ ਰਹਿਣ ਵਾਲਿਆ ਆ ਇਹ ਵੀ ਇਹਦਾ ਆਲਟੀਅਰ ਆਬਜੈਕਟ ਕੀ ਸੀ ਤੇ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਸੋ ਬੜੀ ਬੜੀ ਦੁਖਦਾਈ ਘਟਨਾ ਆ ਇਹ ਮੈਂ ਨਿੰਦਾ ਤਾਂ ਨਹੀਂ ਕਰਦਾ ਪਰ ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ ਜੇ ਸਰਕਾਰਾਂ ਸਰਦਾਰਕ ਹੋ ਜਾਣ ਜੇ ਇਹਦੇ ਵਿੱਚ ਗ੍ਰੈਵਿਟੀ ਆਫ ਅਫੈਂਸ ਜਿਹੜੀ ਆ ਲਾਈਫ ਕਰ ਦਿੱਤੀ ਜਾਵੇ ਡੈਥ ਸੈਂਟੈਂਸ ਕਰ ਦਿੱਤਾ ਜਾਵੇ ਤੇ ਸ਼ਾਇਦ ਫੇਕ ਹੋੜ ਹੀ ਬਹੁਤੀ ਖਰੋਤ ਆਵੇ ਨਹੀਂ ਤਾਂ ਪਤਾ ਨਹੀਂ ਲੱਗਦਾ ਸਾਜ਼ਿਸ਼ਕਾਰ ਜਿਹੜੇ ਆ ਕਿੱਥੋਂ ਆਉਂਦੇ ਆ ਕਿੱਥੇ ਚਲ ਜਾਂਦੇ ਆ ਸਾਹਿਬ ਜੀ ਮੰਗ ਕਰਦੇ ਹੋ ਜੀ ਮੈਂ ਤਾਂ ਮੈਂ ਤਾਂ ਸ਼ੁਰੂ ਤੋਂ ਫਰੋਂ ਦਾ ਬੈਰੀ ਬਿਕਨਗੇ ਗਲਤੀ ਕਰ ਰਿਹਾ ਪਈ ਇਹਦੇ ਜਿੰਨਾ ਚਿਰ ਕੈਪੀਟਲ ਪ੍ਰੋਸਮੈਂਟ ਨਹੀਂ ਆਪਾਂ ਕਰਦੇ ਉਹਨਾਂ ਚ ਇਹਦੇ ਵਿਆਦਨੀਆਂ ਜਿਹੜੀਆਂ ਆ ਇਹ ਰੁਕਦੀਆਂ ਨਹੀਂ ਇਹ ਔਰ ਇਹ ਖਾਸ ਆ ਹੁਣ ਦਿਨ ਕਿਹੜੇ ਚੱਲ ਰਹੇ ਆ ਤੇਰਾ ਦਿਨਾਂ ਦੇ ਵਿੱਚ ਖਾਸ ਕਰਕੇ ਫਿਰ ਉਹ ਵੀ ਦਰਬਾਰ ਸਾਹਿਬ ਦੇ ਦਿਵਾਲੀ ਤੇ ਇੱਕ ਸਵਾਲ ਤਾਂ ਉੱਠਦਾ ਹੀ ਹੈ ਨਾ ਪਹਿਲਾਂ ਦਰਬਾਰ ਸਾਹਿਬ ਦੇ ਅੰਦਰ ਵੀ ਬੇਅਦਬੀ ਹੋ ਚੁੱਕੀ ਆ ਉਸ ਮਾਮਲੇ 'ਚ ਹੁਣ ਤੱਕ ਪੁਲਿਸ ਦੀ ਜਾਂਚ ਕਿੱਥੇ ਪਹੁੰਚੀ ਜਾਂ ਕੋਈ ਤੁਨ ਲੱਗਦਾ ਕੇਸਗਰ ਸਾਹਿਬ ਦਾ ਵੀ ਕੋਈ ਰਿਪੋਰਟ ਜਿਹੜੀ ਹਾਲ ਤੱਕ ਜਨਤਕ ਨਹੀਂ ਕੀਤੀ ਦੇਖੋ ਜਿਹੜੀ ਕੇਸ ਕਰਦੀ ਸੀ ਉਹ ਜਿਹੜਾ ਫੜਿਆ ਗਿਆ ਸੀਗਾ ਉਹਨੂੰ 5 ਸਾਲ ਦੀ ਕੈਦ ਹੋ ਗਈ ਉਹ ਵੀ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਆਪਣੇ ਵਕੀਲ ਕੀਤੇ ਸੀ ਤੇ ਜਿਹੜੀ ਇੱਥੇ ਹੋਈ ਆ ਉਹ ਇੱਥੇ ਵਾਲੀ ਦਾ ਬਸ ਉਹ ਨਾਲ ਹੀ ਦਫਨ ਹੋ ਗਈ ਸਾਰਾ ਕੁਝ ਏਸੇ ਗੱਲ ਦਾ ਤਾਂ ਰੋਣਾ ਆ ਕਈ ਸਰਕਾਰ ਜਿਹੜੀ ਆ ਜਾਂ ਸਰਕਾਰ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਡੰਗ੍ਹਾਈ ਤੱਕ ਨਹੀਂ ਜਾਂਦਾ ਗੋਗਲਾਂ ਦੇ ਉੱਤੋਂ ਸਿਰਫ ਮਿੱਟੀ ਛਾੜ ਦਿੰਦਾ ਇਸ ਮਾਮਲੇ 'ਚ ਹੁਣ ਕੋਈ ਨਿਰਪੱਖ ਜਾਂਚ ਦੀ ਉਮੀਦ ਹੈ ਜੀ ਕਿ ਪਹਿਲਾਂ ਵਾਂਗੂ ਨਿਰਪੱਖ ਪੁੱਛੀ ਜਾਵੇ ਹਾਂ ਪ੍ਰਤਾਪ ਸਿੰਘ ਹੁਣੇ ਮਿਲਣਗੇ ਜੱਜ ਆ ਕੇ ਐਸਐਸਪੀ ਸਾਹਿਬ ਨੂੰ ਕਮਿਸ਼ਨਰ ਨੂੰ ਵੀ ਪੇ ਦੀ ਡੰਗ੍ਹਾਈ ਤੱਕ ਜਾਂਚ ਕੀਤੀ ਜਾਵੇ ਸਾਡੀ ਹੁਣ ਇਹ ਤਾਂ ਤਸੱਲੀ ਨਹੀਂ ਹੋਣੀ ਕਿ ਫਤਾਰੀ ਭਾਈ ਬੰਦਾ ਜੇਲ੍ਹ 'ਚ ਚਲੇਗਾ ਜੀ ਇਹ ਮੈਂਟਲ ਰੈਟਾਇਰਡ ਆ ਤੇ ਕੱਲ ਨੂੰ ਮਿਲਣਗੇ ਜਾ ਕੇ ਯਾਨੀ ਤੁਸੀਂ ਸਜ਼ਾ ਇਹ ਮੌਤ ਦੀ ਜਿਹੜੀ ਆ ਉਹ ਇਹ ਮੈਂ ਫਰਾਉਂਦਾ ਵੈਰੀਫਾਈ ਕਰੀ ਮੈਂ ਪਹਿਲਾਂ ਵੀ ਕਿਹਾ ਜਦੋਂ ਦੀ ਇਸੇ ਬਿਆਦਵੀ ਵੱਡੀ ਹੋਈ ਆ ਮੈਂ ਉਸ ਤੋਂ ਪਹਿਲਾਂ ਵੀ ਕਹਿੰਦਾ ਰਿਹਾ ਜਾਂ ਜਿਹਲੇ ਵੇਲੇ ਕਾਲੀ ਸਰਕਾਰ ਸੀ ਉਸ ਵੇਲੇ ਵੀ ਇਹ ਗੱਲਾਂ ਚੱਲਦੀਆਂ ਰਹੀਆਂ ਤੇ ਸ਼ਾਇਦ ਕੋਈ ਸੌਦਾ ਹੋਈਆਂ ਵੀ ਸੀ ਤੇ ਜਿਹੜੀ ਪਨਿਸ਼ਮੈਂਟ ਆ ਉਹ ਸਵियर ਕੀਤੀ ਜਾਵੇ ਤਾਂ ਕਿ ਕਿਉਂਕਿ ਮੈਂ ਕਿਸੇ ਨੂੰ ਨਿੰਦਾ ਨਹੀਂ ਜਾਂ ਮੈਂ ਕਿਸੇ ਦਾ ਇਹ ਕੋਈ ਮੈਂ ਕੌਨਸਪੀਰੇਟ ਨਹੀਂ ਕਰਦਾ ਜਾਂ ਕਿਸੇ ਨੂੰ ਮੈਂ ਇੰਟਿਊਸ਼ਨ ਨਹੀਂ ਦਿੰਦਾ ਪਰ ਮੇਰਾ ਮੰਨ ਲਓ ਜਿੰਨੇ ਕ ਵੀ ਇਹ ਆਉਂਦੇ ਆ ਸਿਰਫ ਗਰਵਾਣੀ ਦੇ ਆ ਕੇ ਸਤਗੁਰੂ ਜੀ ਦੇ ਗੁੱਟਕਿਆਂ ਦੀ ਬਿਆਦਵੀ ਜਾ ਮਹਾਰਾਜ ਦੇ ਰੂਪਾਂ ਦੀ ਵੀ ਯਾਦ ਵੀ ਕਰਦੇ ਇੱਕ ਸਵਾਲੀਆ ਚੈਨ ਹੈ ਜਿਹੜਾ ਬਹੁਤ ਵੱਡਾ ਜਿਹੜਾ ਆਨਸਰ ਮਗਰ ਉਹਦੀ ਮੈਂ ਜਿੰਨੇ ਮੈਂ ਸਮਝਦਾ ਦੁੱਖ ਦਾ ਸਮਾਂ ਆ ਲੰਬਾਰ ਸਾਈਂ ਤੇ ਸੇਵਾ ਵੀ ਕਰਕੇ ਗਏ ਆ ਪਰ ਇਹ ਸਵਾਸਾਂ ਦੀ ਪੂੰਜੀ ਆ ਜਿੱਲੇ ਕਰਤੇ ਜਾਂ ਹੁਕਮ ਆ ਜਾਂਦਾ ਫਿਰ ਹਰਕ ਨੂੰ ਜਾਣਾ ਪੈਂਦਾ ਹੈ ਵੱਡਾ ਦੁੱਖ ਆ ਪਰ ਗੁਰੂ ਚਰਨਾਂ ਦੇ ਵਿੱਚ ਅਰਦਾਸ ਵੀ ਆ ਕਿ ਸਤਗੁਰੂ ਜੀ ਤੁਸੀਂ ਉਹਨਾਂ ਨੂੰ ਆਪ ਗੁਰ ਸ਼ਬਦ ਦੇ ਲੜਨ ਆਇਆ ਸੀ ਤੇ ਆਪ ਹੀ ਉਹਨਾਂ ਦੇ ਸਹਾਇ ਹੋਮੋਗੇ ਪਰਿਵਾਰ ਨਾਲ ਦੁੱਖ ਵੀ ਸਾਂਝਾ ਕਰਦੇ ਤੇ ਇਹ ਵੀ ਗੱਲਬਾਤ ਕਰਦੇ ਵੇ ਸਤਿਗੁਰੂ